ਯੂਨਾਈਟਿਡ ਟ੍ਰੇਡ ਯੂਨੀਅਨ ਵੱਲੋਂ ਡਰਾਈਵਰਾਂ, ਮਿਨੀ ਟਰਾਂਸਪੋਰਟਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਹੱਲ ਲਈ ਡਿਪਟੀ ਕਮਿਸ਼ਨਰ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜਿਆ ਗਿਆ, ਜਿਸ ਵਿੱਚ ਮਿਨੀ ਟਰਾਂਸਪੋਰਟ ਨੂੰ ਬਚਾਉਣ ਤੇ ਮੋਟਰਸਾਈਕਲ ਰੇਹੜੀਆਂ ਤੇ ਗੈਰ ਕਾਨੂੰਨੀ ਵਾਹਨਾਂ ਨੂੰ ਤੁਰੰਤ ਬੰਦ ਕੀਤੇ ਜਾਣ ਅਤੇ ਇਹਨਾਂ ਨੂੰ ਤਿਆਰ, ਵੇਚਣ ਤੇ ਰਿਪੇਅਰ ਕਰਨ ਵਾਲੀਆਂ ਵਰਕਸ਼ਾਪਾਂ ਤੇ ਵੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪੁਲਿਸ ਤੇ ਨਾਕਿਆਂ ਤੇ ਇਕਸਾਰਤਾ ਲਿਆਉਣ ਲਈ ਵੀ ਪੁਲਿਸ ਨੂੰ ਹਦਾਇਤਾਂ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਹੈ ਕਿ ਇਹਨਾਂ ਟਰਾਂਸਪੋਰਟ ਦੇ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਰੋਨਾ ਕਾਲ ਦੌਰਾਨ ਕਾਰੋਬਾਰ ਬੰਦ ਹੋਣ ਕਰਕੇ ਮਿੰਨੀ ਟੈਕਸ ਵੀ ਨਹੀਂ ਜਮ੍ਹਾਂ ਕਰਵਾ ਪਾਏ। ਉਹਨਾਂ ਦੇ ਟੈਕਸ ਤੇ ਪਾਸਿੰਗ ਤੇ ਭਾਰੀ ਜੁਰਮਾਨੇ ਚੱਲ ਰਹੇ ਨੇ।
ਮੇਰਾ ਨਾਮ ਹਰਜਿੰਦਰ ਸਿੰਘ ਗਿੱਲ, ਸੂਬਾ ਪ੍ਰਧਾਨ ਪੰਜਾਬ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ ਸਾਡੀ ਯੂਨੀਅਨ ਹੈ। ਜਗਾੜੂ ਰੇਹੜੀਆਂ ਵਾਸਤੇ ਅਸੀਂ ਜਿਹੜਾ ਇਹ ਸਾਨੂੰ ਘੱਟੋ ਘੱਟ 2-2.5 ਸਾਲ ਹੋ ਗਏ ਆ, ਸੜਕਾਂ ਤੇ ਸਾਡੇ ਜਿਹੜੇ ਡਰਾਈਵਰ ਆਪਰੇਟਰ ਰੋਡਾਂ ਤੇ ਤੁਰੇ ਫਿਰਦੇ ਆ। ਜਗਾੜੂ ਰੇਹੜੀਆਂ ਜਿਹੜੀਆਂ ਸ਼ਰੇਆਮ ਸੜਕਾਂ ਦੇ ਉੱਤੇ ਘੁੰਮਦੀਆਂ ਤੇ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਹਾਈ ਕੋਰਟ 'ਚੋਂ ਕੇਸ ਵੀ ਜਿੱਤੇ ਆ, ਤਾਂ ਵੀ ਉਹਦੇ ਲਾਗੂ ਨਹੀਂ ਕਰਨ ਦੇ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹ ਜਿੰਨੇ ਵੀ ਗੈਰ ਕਾਨੂੰਨੀ ਕੰਮ ਉਹਨਾਂ ਨੂੰ ਪਹਿਲ ਦੇ ਰਹੀ ਆ। ਜਿਹੜੇ ਆਪਣੀ ਮਿਹਨਤ ਕਰਕੇ ਜਿਹੜੇ ਗੁਜ਼ਾਰਾ ਕਰਦੇ ਆ, ਉਧਰ ਇਹਨਾਂ ਦਾ ਧਿਆਨ ਨਹੀਂ, ਉਹਨਾਂ ਨੂੰ ਲੁੱਟਣ ਵੱਲੇ ਧਿਆਨ ਰੱਖਿਆ। ਹਾਸੇ ਇਹਨਾਂ ਕਰਕੇ ਹੁੰਦੇ ਆ। ਜੇ ਹੁਣ ਇੱਕ ਮੋਟਰਸਾਈਕਲ ਆ, ਉਹਨੂੰ ਤਿੰਨ ਬੰਦੇ ਬਹਿਣ ਜਾਂ ਤਿੰਨ ਸਵਾਰੀਆਂ ਬਹਿਣ, ਉਹਨੂੰ ਇਹਨਾਂ ਟ੍ਰਿਪਲ ਸਵਾਰੀ ਕਰਕੇ ਤੇ ਚਲਾਨ ਕਰ ਦਿੰਦੇ ਆ। ਤੇ ਜਗਾੜੂ ਰੇਹੜੀ ਦੇ ਮਗਰ ਜਿਹੜੇ 10-10 ਬੰਦੇ ਬਿਠਾਏ ਹੁੰਦੇ ਆ, ਓਵਰਲੋਡਿੰਗ ਹੁੰਦੀ ਹੈ। ਇਹਨਾਂ ਦੀ ਓਵਰਲੋਡਿੰਗ ਹੈ। ਜੇ ਸਾਡੀ ਗੱਡੀ ਦਾ ਡਾਲਾ ਖੁੱਲਾ, ਉਹਨੂੰ ਓਵਰਲੋਡਿੰਗ ਕਰ ਦਿੰਦੇ। ਜੇ ਥੋੜਾ ਬਹੁਤਾ ਹਾਈਟ ਆ, ਉਹ ਵੀ ਓਵਰਲੋਡਿੰਗ ਆ। ਸਾਡੀ ਮੰਗ ਆ ਕਿ ਜੇ ਤੇ ਜਗਾੜੂ ਰੇਹੜੀਆਂ ਬੰਦ ਨਹੀਂ ਕਰਦੇ, ਅੱਜ ਡੀਸੀ ਸਾਹਿਬ ਤੋਂ ਇਹੋ ਕਰਕੇ ਜਾਣਾ ਕਿ ਜੇ ਤੁਸੀਂ ਅੱਜ ਇਹਨਾਂ ਨੇ ਕੀ ਕੀਤਾ ਕਿ ਲੈਟਰ ਕੱਢ ਦਿੱਤੀ ਆ ਕਿ ਜਿਹੜੀਆਂ ਗੱਡੀਆਂ ਖਲੋਤੀਆਂ ਸਟੈਂਡ ਤੇ, ਉਹਨਾਂ ਦੇ ਜਾ ਕੇ ਚਲਾਨ ਕਰੋ, ਤੇ ਜਗਾੜੂ ਰੇਹੜੀਆਂ ਇਹਨਾਂ ਨੂੰ ਡੀਸੀ ਸਾਹਿਬ ਨੂੰ ਨਹੀਂ ਦਿਖਦੀਆਂ।
ਸਤਿ ਸ੍ਰੀ ਅਕਾਲ ਜੀ, ਮੈਂ ਸਾਹਿਬ ਸਿੰਘ ਅੰਮ੍ਰਿਤਸਰ ਤੋਂ। ਸਾਡੀ ਯੂਨੀਅਨ ਹੈ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ, ਇਹ ਸਾਰੇ ਪੰਜਾਬ 'ਚ ਕਵਰ ਕਰਦੇ ਯੂਨੀਅਨ ਇਹ। ਸਰ, ਅੱਜ ਸਾਡਾ ਮੁੱਦਾ ਵਾ ਜਗਾੜੂ ਮੋਟਰਸਾਈਕਲ ਰੇਹੜੀਆਂ ਦਾ। ਆਮ ਸੜਕਾਂ ਤੇ ਦੌੜਦੀਆਂ ਵਾ ਤੇ ਛੋਟੇ ਹਾਥੀ ਪਿਕਅਪ ਨੂੰ ਕੰਮ ਘੱਟ ਮਿਲਦਾ। ਜੇ ਅਸੀਂ ਕੰਮ ਕਰਦੇ ਵੀ ਆ ਤੇ ਸਾਨੂੰ ਮੁਲਾਜ਼ਮ ਟ੍ਰੈਫਿਕ ਵਾਲੇ ਜਾਂ ਥਾਣੇ ਵਾਲੇ ਸਾਨੂੰ ਰੋਕਦੇ ਆ। ਸਾਡਾ ਜੇ ਓਵਰਲੋਡ ਮਾਲ ਆ, ਜੇ ਡਾਲਾ ਖੁੱਲਾ ਵਾ ਤੇ ਸਾਡਾ ਚਲਾਨ ਆ। ਇਹ ਰੇਹੜੀ ਵਾਲਾ 20 ਫੁੱਟ ਦਾ ਸਰੀਆ ਲੈਂਥ ਲੈ ਕੇ ਨਿਕਲ ਜਾਂਦਾ ਲਾਗੋਂ, ਉਹਨੂੰ ਕੋਈ ਨਹੀਂ ਰੋਕਦਾ। 10 ਸਵਾਰੀਆਂ ਬਹਾ ਕੇ ਮੋਟਰਸਾਈਕਲ ਤੇ ਨਿਕਲ ਜਾਂਦੇ ਆ, ਉਹਨਾਂ ਨੂੰ ਰੋਕਦਾ ਕੋਈ ਨਹੀਂ। ਆਪਾਂ ਤਿੰਨ ਸਵਾਰੀਆਂ ਬਹਾ ਕੇ ਮੋਟਰਸਾਈਕਲ ਤੇ ਨਿਕਲ ਜਾਂਦੇ ਆ। ਗੁਰਦਾਸਪੁਰ ਸ਼ਹਿਰ ਤੋਂ ਤਿੰਨ ਸਵਾਰੀਆਂ ਮੋਟਰਸਾਈਕਲ ਤੇ ਬਹਾ ਕੇ ਨਿਕਲ ਜਾਓ, ਆਪਾਂ ਸਾਰਾ ਸ਼ਹਿਰ ਲੰਘ ਨਹੀਂ ਸਕਦੇ, ਚਲਾਨ ਤੁਹਾਡਾ ਪੱਕਾ। ਤੇ ਉਸ ਤੋਂ ਬਾਅਦ ਅਸੀਂ ਕੋਈ ਵੀ ਗੱਠ ਲਾਦੇ ਆ ਗੁਰਦਾਸਪੁਰ ਵਿੱਚ, ਆਪਾਂ ਨੂੰ ਟਰੱਕਾਂ ਵਾਲੇ ਘੇਰਨ ਲੱਗ ਪਏ ਵੀ ਤੁਸੀਂ ਸਾਡਾ ਇਹ ਕੰਮ ਕਿਉਂ ਖੋਂਹਦੇ ਜੇ। ਛੋਟੇ ਹਾਥੀ ਦਾ ਟਰੱਕ ਦਾ ਕੀ ਮੇਲ ਆ? ਛੋਟੇ ਹਾਥੀ ਤੋਂ ਬਾਅਦ ਚਾਰ ਜਾਂ ਪੰਜ ਗੱਠਾਂ ਆ ਜਾਣਗੀਆਂ ਤੇ ਟਰੱਕ ਦੇ ਕਿੰਨੀਆਂ ਗੱਠਾਂ ਆਉਂਦੀਆਂ, ਉਹ ਸਾਨੂੰ ਰੋਕਣ ਡੈ ਪਏ ਆ। ਇੱਕ ਅਸੀਂ ਟੈਕਸ ਭਰਦੇ ਆ ਸਾਲ ਦਾ, 40 ਤੋਂ 50 ਹਜ਼ਾਰ ਟੈਕਸ ਭਰਦੇ ਆ। ਛੋਟੇ ਹਾਥੀ ਦਾ, ਪਿਕਅਪ ਦਾ 40 ਤੋਂ 50 ਹਜ਼ਾਰ ਟੈਕਸ ਆ, ਪਾਸਿੰਗ ਆ, ਬੀਮਾ ਵਾ, ਉਹ ਅਸੀਂ ਭਰਦੇ ਆ ਸਾਲ ਦਾ। ਬੱਚੇ ਵੀ ਭਰਨੇ ਆ, ਬੱਚਿਆਂ ਦੀ ਫੀਸਾਂ ਵੀ ਦੇਣੀਆਂ, ਗੱਡੀ ਦੀਆਂ ਕਿਸ਼ਤਾਂ ਵੀ ਕੱਢਣੀਆਂ, ਘਰ ਦਾ ਸਾਰਾ ਖਰਚਾ ਵਾ। ਇਹ ਰੇਹੜੀ ਵਾਲਾ ਨਾ ਕੋਈ ਖਰਚਾ ਭਰਦਾ, ਨਾ ਕੋਈ ਟੈਕਸ ਭਰਦਾ, ਨਾ ਕੁਝ ਵੀ ਨਹੀਂ ਹੈਗਾ ਤੇ ਕੋਲ, ਨਾ ਤੇ ਕੋਈ ਲਾਇਸੈਂਸ ਆ, ਨਾ ਤੇ ਕੋਈ ਆਰਸੀ ਆ, ਉਦਾਂ ਹੀ ਲਈ ਫਿਰਦੇ ਆ ਜਵਾਨੇ। ਇਹਨਾਂ ਨੂੰ ਕੋਈ ਰੋਕਦਾ ਨਹੀਂ। ਸਾਡੀ ਸਰਕਾਰ ਗਾੜੀ ਇਹੋ ਹੀ ਬੇਨਤੀ ਆ ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ, ਰੋਜ਼ਗਾਰ ਸਾਨੂੰ ਦਿੱਤਾ ਜਾਵੇ, ਇਹ ਜਗਾੜੂ ਰੇਹੜੀਆਂ ਜਾਂ ਚੋਰੀ ਦੇ ਚਲਾਉਣ ਦੇ ਬੰਦ ਕੀਤੀਆਂ ਜਾਣ।